ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਨੇ ਆਉਣ ਵਾਲੇ 2 ਸਾਲਾਂ ਲਈ ਆਪਣੀ ਇਮੀਗ੍ਰੇਸ਼ਨ ਨੀਤੀ ਬਦਲਣ ਦੀ ਤਿਆਰੀ ਕਰ ਲਈ ਹੈ, ਜੋ ਕਿ ਸਟੂਡੈਂਟਸ, ਵਰਕਰ, PR ਯਾਨੀ ਕਿ ਪਰਮਾਨੈਂਟ ਰੈਜ਼ੀਡੈਂਟ ਲੈਣ ਵਾਲਿਆਂ ਲਈ ਅਤੇ ਮਾਪਿਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਕੈਨੇਡਾ ਸਰਕਾਰ ਦਾ ਮੁੱਖ ਉਦੇਸ਼ ਦੇਸ਼ ਨੂੰ ਜ਼ਿਆਦਾ ਤੋਂ ਜ਼ਿਆਦਾ ਹੁਨਰਮੰਦ ਕਾਮਿਆਂ ਨਾਲ ਭਰਨਾ ਹੈ। ਇਹ ਨਵੇਂ ਨਿਯਮ ਸਿਸਟਮ ਨੂੰ ਵਧੇਰੇ ਨਿਰਪੱਖ, ਤੇਜ਼ ਅਤੇ ਲੋੜ ਆਧਾਰਿਤ ਬਣਾਉਣਗੇ। ਆਓ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਕਿਲਡ ਵਰਕਰ ਦੀ ਭਰਤੀ ਤੇ PR ਦਾ ਰਾਹ ਹੋਇਆ ਸਰਲ। ਕੈਨੇਡਾ ਸਰਕਾਰ ਨੇ ਖੁੱਲ੍ਹੇਆਮ ਕਹਿ ਦਿੱਤਾ ਹੈ ਕਿ ਕੈਨੇਡਾ ਨੂੰ ਵਰਕਰਾਂ ਅਤੇ ਸਥਿਰ ਇਮੀਗ੍ਰੇਸ਼ਨ ਵਿਕਾਸ ਦੀ ਸਖਤ ਲੋੜ ਹੈ। ਇਸ ਲਈ 2026 ਵਿੱਚ ਸਭ ਤੋਂ ਵੱਡਾ ਜ਼ੋਰ ਹੁਨਰਮੰਦ ਕਾਮਿਆਂ ਦੀ ਭਰਤੀ ਤੇ ਹੋਵੇਗਾ। PR ਯਾਨੀ ਕਿ ਪਰਮਾਨੈਂਟ ਰੈਜ਼ੀਡੈਂਟ ਪ੍ਰਾਪਤ ਕਰਨ ਦਾ ਰਸਤਾ ਹੁਣ ਬਹੁਤ ਜ਼ਿਆਦਾ ਸਰਲ ਬਣਾਇਆ ਜਾਵੇਗਾ। ਸੂਬਿਆਂ ਨੂੰ ਵੀ ਜ਼ਿਆਦਾ ਤਾਕਤ ਦਿੱਤੀ ਜਾਵੇਗੀ ਤਾਂ ਜੋ ਉਹ ਆਪਣੀ ਲੋੜ ਅਨੁਸਾਰ ਵਰਕਰਾਂ ਦੀ ਚੋਣ ਕਰ ਸਕਣ। ਇਹ ਬਦਲਾਵ ਦਰਸਾਉਂਦੇ ਹਨ ਕਿ ਕੈਨੇਡਾ ਦੀ ਆਉਣ ਵਾਲੇ ਇਮੀਗ੍ਰੇਸ਼ਨ ਸਿਰਫ ਵਰਕਰਾਂ ਤੇ ਹੀ ਕੇਂਦਰਿਤ ਰਹੇਗੀ। ਇਸ ਦੇ ਨਾਲ ਹੀ ਅਗਲੀ ਗੱਲ ਕਰਦੇ ਹਾਂ, ਸਟੂਡੈਂਟਸ ਲਈ ਵੀ ਵੱਡਾ ਬਦਲਾਵ, PGWPP ਅਤੇ ਸਟੱਡੀ ਵੀਜ਼ਾ ਤੇ ਲੱਗਣਗੀਆਂ ਸਖਤ ਸ਼ਰਤਾਂ। ਇੰਟਰਨੈਸ਼ਨਲ ਸਟੂਡੈਂਟ ਲਈ ਸਿਸਟਮ ਨੂੰ ਜ਼ਿਆਦਾ ਕੰਟਰੋਲਡ ਪਰ ਨਿਰਪੱਖ ਬਣਾਉਣ ਲਈ ਵੱਡੀ ਤਿਆਰੀ ਹੈ। 2026 ਤੋਂ PGWPP, Post Graduation Work Permit ਦੇ ਨਿਯਮਾਂ ਵਿੱਚ ਬਦਲਾਵ ਹੋਣਗੇ। ਉਹ ਉੱਚ ਮੰਗ, ਹਾਈ ਡਿਮਾਂਡ ਵਾਲੇ ਪ੍ਰੋਗਰਾਮਾਂ ਨੂੰ ਹੀ ਜ਼ਿਆਦਾ ਪ੍ਰਾਥਮਿਕਤਾ ਮਿਲੇਗੀ, ਜਦਕਿ ਘੱਟ ਮੁੱਲ, Low-Value ਵਾਲੇ ਕੋਰਸਾਂ ਤੇ ਪਾਬੰਦੀਆਂ ਵੱਧ ਸਕਦੀਆਂ ਹਨ। ਪ੍ਰਾਈਵੇਟ ਪਾਰਟਨਰਸ਼ਿਪ ਵਾਲੇ ਕਾਲਜਾਂ ਦੀ ਜਾਂਚ, ਸਟ੍ਰਿਕਟ ਹਾਈ ਚੈੱਕ ਵੀ ਸਖਤ ਹੋਵੇਗੀ। ਨਵੇਂ ਕੈਪ ਮਾਡਲ ਤਹਿਤ ਹੁਣ ਇੰਟਰਨੈਸ਼ਨਲ ਸਟੂਡੈਂਟਸ ਨੂੰ ਕੈਨੇਡਾ ਆਉਣ ਤੋਂ ਪਹਿਲਾਂ ਆਪਣੀ ਰਿਹਾਇਸ਼ ਨੂੰ ਪੱਕਾ ਸਬੂਤ ਦਿਖਾਉਣੀ ਜ਼ਰੂਰੀ ਹੋ ਸਕਦਾ ਹੈ, ਪਰ ਉੱਚ ਗੁਣਵੱਤਾ ਵਾਲੇ ਸੰਸਥਾਨਾਂ ਨੂੰ ਜ਼ਿਆਦਾ ਸੀਟਾਂ ਮਿਲਣਗੀਆਂ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, Express Entry ਵਰਕਰਾਂ ਲਈ ਨਵੇਂ ਰਾਹ ਤੇਜ਼ੀ ਨਾਲ ਖੁੱਲਣਗੇ। ਕੈਨੇਡਾ ਨੂੰ ਹੁਣ ਸਮੇਂ ਹਰ ਸੈਕਟਰ ਵਿੱਚ ਵਰਕਰਾਂ ਦੀ ਘਾਟ ਹੈ, ਖਾਸ ਕਰਕੇ ਸਿਹਤ ਸੰਭਾਲ, ਉਸਾਰੀ, Trucking, ਤਕਨੀਕ ਅਤੇ Manufacturing ਵਿੱਚ। ਇਸ ਲੋੜ ਨੂੰ ਪੂਰਾ ਕਰਨ ਲਈ 2026 ਚ ਨਵੀਆਂ Express Entry ਸ਼੍ਰੇਣੀਆਂ, ਨਿਊ Express Entry ਕੈਟਾਗਰੀਜ਼ ਜੁੜਨਗੀਆਂ, ਜਿਸ ਵਿੱਚ trade worker, care giver, technician ਅਤੇ ਫ੍ਰੈਂਚ ਬੋਲਣ ਵਾਲੇ ਲੋਕਾਂ ਨੂੰ ਸਭ ਤੋਂ ਵੱਧ ਮੌਕੇ ਮਿਲਣਗੇ। ਇਸ ਤੋਂ ਇਲਾਵਾ ਸਥਾਈ ਕਾਮਿਆਂ ਲਈ PR ਦਾ ਇੱਕ ਸਿੱਧਾ ਰਾਹ ਖੁੱਲ੍ਹੇਗਾ, ਜਿਸ ਨੂੰ Temporary to Permanent T2P ਪਾਥਵੇ ਕਿਹਾ ਗਿਆ ਹੈ, ਜਿੱਥੇ ਘੱਟ ਤਨਖਾਹ ਵਾਲੇ ਵਰਕਰਾਂ ਨੂੰ ਵੀ PR ਦਾ ਮੌਕਾ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਆਖਰੀ ਤੇ ਵੱਡੀ ਖਬਰ ਦੇ ਵੱਲ ਨਜ਼ਰ ਮਾਰੀਏ ਤਾਂ ਮਾਪਿਆਂ ਲਈ ਖੁੱਲ੍ਹੇ ਭਾਗ, PGP ਨੂੰ ਅਸੀਮਤ ਮੌਕੇ ਅਤੇ ਸੁਪਰ ਵੀਜ਼ਾ ਦੇ ਵੱਡੇ ਫਾਇਦੇ। ਜਿਹੜੇ ਲੋਕ ਕੈਨੇਡਾ ਵਿੱਚ ਆਪਣੇ ਮਾਪਿਆਂ ਨੂੰ, ਦਾਦਾ ਦਾਦੀ ਨੂੰ ਬੁਲਾਉਣਾ ਚਾਹੁੰਦੇ ਨੇ ਜਾਂ ਉਡੀਕ ਕਰ ਰਹੇ ਹਨ, ਉਹਨਾਂ ਲਈ 2026 ਵੱਡੀ ਰਾਹਤ ਲੈ ਕੇ ਆਇਆ ਹੈ। PGP, Parents and Grandparent Program ਲਈ ਅਰਜ਼ੀਆਂ ਦੀ ਗਿਣਤੀ ਬੇਹੱਦ ਵਧਾਈ ਜਾਵੇਗੀ, ਜਿਸ ਨਾਲ 2025 ਦੀਆਂ ਸੀਮਤ ਸਲੋਟਾਂ ਦੀ ਸਮੱਸਿਆ ਖਤਮ ਹੋ ਜਾਵੇਗੀ। ਇਸ ਦੇ ਨਾਲ ਹੀ PGP lottery system ਨੂੰ ਸੁਧਾਰਿਆ ਜਾ ਰਿਹਾ ਹੈ ਅਤੇ ਜਿਨ੍ਹਾਂ ਦੇ ਪਰਿਵਾਰ ਕੈਨੇਡਾ ਵਿੱਚ ਪਹਿਲਾਂ ਤੋਂ ਮੌਜੂਦ ਹਨ, ਉਹਨਾਂ ਨੂੰ ਵਿਸ਼ੇਸ਼ ਪ੍ਰਾਥਮਿਕਤਾ ਮਿਲੇਗੀ। ਦੂਜੇ ਪਾਸੇ ਸੁਪਰ ਵੀਜ਼ਾ ਦੀ ਵੈਲਿਡਿਟੀ ਅਤੇ ਮਲਟੀ ਐਂਟਰੀ ਦੀ ਮਿਆਦ ਵਧਣ ਦੀ ਸੰਭਾਵਨਾ ਹੈ, ਮਤਲਬ ਕਿ ਤੁਹਾਡੇ ਮਾਪੇ ਕੈਨੇਡਾ ਵਿੱਚ ਲੰਬਾ ਸਮਾਂ ਆਰਾਮ ਨਾਲ ਰਹਿ ਸਕਣਗੇ। ਇਸ ਤੋਂ ਇਲਾਵਾ ਸਿਟੀਜ਼ਨ ਪ੍ਰਾਪਤ ਕਰਨ ਦੀ ਪ੍ਰਕਿਰਿਆ ਵੀ ਤੇਜ਼ ਹੋ ਜਾਵੇਗੀ। ਇਹ ਪ੍ਰੋਸੈਸਿੰਗ ਟਾਈਮ 12 ਮਹੀਨਿਆਂ ਤੋਂ ਘੱਟ ਕੇ ਸਿਰਫ 6 ਤੋਂ 8 ਮਹੀਨੇ ਤੱਕ ਰਹਿ ਸਕਦਾ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀਆਂ ਹੋਈਆਂ ਇੱਕ ਬਹੁਤ ਵੱਡੀਆਂ ਖਬਰਾਂ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।